ਬੈਠੇ ਆ।
ਉਹ ਲੰਮੇ ਪੈ ਜਾਓ। ਦੂਣੀ ਦਾ ਪਹਾੜਾ, ਦੋ ਦਾ ਪਹਾੜਾ ਸਾਰੇ ਅਸੀਂ ਪੜ੍ਹਦੇ ਹਾਂ, ਸਕੂਲਾਂ 'ਚ ਪੜ੍ਹਿਆ ਛੋਟੇ ਹੁੰਦੇ। ਲਓ, ਦੋ ਦਾ ਪਹਾੜਾ ਕਹਿਣ ਲੱਗੇ ਆ, ਦੂਸਰੀ ਲਾਈਨ ਤੇ ਤੁਹਾਡੀਆਂ ਤਾਲੀਆਂ ਚਾਹੀਦੀਆਂ ਭੈਣ ਜੀ, ਸੁਣ ਕੇ ਵਜਾਉਣੀਆਂ। ਆ ਜਾਓ।
ਇੱਕ ਦੂਣੀ ਦੂਣੀ।
ਆਪਾਂ ਤੱਕੜੀ ਜਿਤਾਉਣੀ। ਇੱਥੇ ਤਾਲੀਆਂ ਬਾਬਾ ਜੀ ਸਾਰਿਆਂ ਨੇ ਵਜਾਉਣੀਆਂ ਨਾਲ ਨਾਲ, ਖਿੱਚ ਕੇ ਜਰਾ। ਹਾਂ।
ਦੋ ਦੂਣੀ ਚਾਰ।
ਲਿਆਓ ਅਕਾਲੀ ਦਲ ਦੀ ਸਰਕਾਰ।
ਤਿੰਨ ਦੂਣੀ ਛੇ।
ਮੋਦੀ ਹੱਕ ਕਿਸਾਨਾਂ ਦਾ ਦੇ।
ਚਾਰ ਦੂਣੀ ਅੱਠ।
ਬਰਸਾਤੀ ਡੱਡੂ ਜਾਣਗੇ ਨੱਠ।
ਪੰਜ ਦੂਣੀ 10।
ਇਹਨਾਂ ਪੰਜਾਬ ਦੀ ਕਰਾਤੀ ਬੱਸ।
ਛੇ ਦੂਣੀ 12।
ਹੁਣ ਝਾੜੂ ਪੰਜੇ ਦੀਆਂ ਹਾਰਾਂ।
ਸੱਤ ਦੂਣੀ 14।
ਮੈਂ ਵਿਰੋਧੀ ਸਾਰੇ ਧੋ ਦਾਂ।
ਅੱਠ ਦੂਣੀ 16।
ਅੱਠ ਦੂਣੀ 16।
ਹਾਂ।
ਚੰਨੀ ਕਹਿੰਦਾ ਮੈਂ ਬੱਕਰੀ ਚੋ ਲਾਂ। ਵੱਜੀਆਂ ਤਾਲੀਆਂ ਖਿੱਚ ਕੇ, ਰੌਣਕ ਆਈ।
ਨੌ ਦੂਣੀ 18।
ਪੰਜਾਬ ਝੱਲਦਾ ਪਿਆ ਏ ਮਾਰਾਂ ਨਸ਼ਿਆਂ ਦੀਆਂ, ਲੁੱਟਾਂ ਖੋਹਾਂ ਦੀਆਂ, ਕਿਸਾਨਾਂ ਤੇ ਅਤਿਆਚਾਰਾਂ ਦੀਆਂ। 9 ਦੂਣੀ 18, ਪੰਜਾਬ ਝੱਲਦਾ ਪਿਆ ਏ ਮਾਰਾਂ।
10 ਦੂਣੀ 20 ਤੇ
ਮੈਂ ਗੱਲ ਸੱਚੀ ਕਰਦਾ ਜੀ, ਮੈਂ ਗੱਲ ਸੱਚੀ ਕਰਦਾ ਜੀ। ਤਾਲੀਆਂ ਵਜਾ ਦਿਓ ਜੇ ਗੱਲ ਸੱਚੀ ਹੈ। ਇਹ ਸਾਰਾ ਜੋਸ਼ 1 ਜੂਨ ਨੂੰ ਤੁਸੀਂ ਦਿਖਾਣਾ ਹੈ ਤੇ ਤੱਕੜੀ ਦਾ ਬਟਨ ਦਬਾਉਣਾ। ਆ ਜਾ ਬੀਬਾ।
ਰੱਖੀ ਘੜੇ ਉੱਤੇ ਚੱਪਣੀ ਆ।
ਵਾਹ ਵਾਹ, ਰੱਖੀ ਘੜੇ ਉੱਤੇ ਚੱਪਣੀ ਆ।
ਰੱਖੀ ਘੜੇ ਉੱਤੇ ਚੱਪਣੀ ਆ।
ਬਾਕੀ ਪਾਰਟੀਆਂ ਦਿੱਲੀ ਦੀਆਂ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਆ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਆ। ਇਹ ਪੰਜਾਬ ਦੀ ਸਰਕਾਰ ਹੈ ਜਿਹੜੀ ਪੰਜਾਬ ਤੋਂ ਚੱਲਦੀ ਹੈ, ਦਿੱਲੀ ਦੀ ਸਰਕਾਰ ਨਹੀਂ ਹੈ।
ਫੁੱਲ ਗਮਲੇ 'ਚ ਨਹੀਂ ਖਿਲਿਆ।
ਵਾਹ ਵਾਹ, ਫੁੱਲ ਗਮਲੇ 'ਚ ਨਹੀਂ ਖਿਲਿਆ।
ਫੁੱਲ ਗਮਲੇ 'ਚ ਨਹੀਂ ਖਿਲਿਆ।
ਆਹਾ, ਫੁੱਲ ਗਮਲੇ 'ਚ ਨਹੀਂ ਖਿਲਿਆ।
ਨਹੀਂ ਖਿਲਿਆ।
ਬੀਬੀਆਂ ਉਡੀਕ ਰਹੀਆਂ, 1000 ਰੁਪਈਆ ਨਹੀਂ ਮਿਲਿਆ। ਵਜਾਓ ਤਾਲੀਆਂ, ਪਾਓ ਅੱਗੇ ਹੋ ਕੇ, ਵੋਟਾਂ ਤੁਸੀਂ ਪਾਈਆਂ ਸਾਰੀਆਂ। ਹਾਂ।
ਵਿਕਦੇ ਹੱਟੀ ਤੇ ਮਖਾਣੇ ਆ।
ਵਿਕਦੇ ਹੱਟੀ ਤੇ ਮਖਾਣੇ ਆ।
ਵਿਕਦੇ ਹੱਟੀ ਤੇ ਮਖਾਣੇ ਆ।
ਘਿਓ ਤੇ ਖੰਡ ਦਿੰਦਿਆਂ ਨੇ ਬੰਦ ਕਰ ਦਿੱਤੇ ਦਾਣੇ ਆ। ਕਈਆਂ ਗਰੀਬਾਂ ਦੇ ਦਾਣੇ ਬੰਦ ਹੋ ਗਏ, ਤੁਹਾਨੂੰ ਸ਼ਾਇਦ ਪਤਾ ਨਹੀਂ ਲੱਗਿਆ, ਘਟਦੇ ਜਾ ਰਹੇ ਆ। ਜਿਹੜੇ ਬਾਦਲ ਸਾਹਿਬ ਨੇ ਚਲਾਏ ਸੀ ਵੀ ਆਟਾ ਦਾਲ ਦੇਣਾ ਗਰੀਬਾਂ ਨੂੰ, ਹੁਣ ਘਟਦਾ ਜਾ ਰਿਹਾ, ਥੱਲੇ ਨੂੰ ਆ ਰਿਹਾ ਕੰਮ ਸਾਰਾ।
ਲੱਗਾ ਬੂਟੇ ਉੱਤੇ ਆੜੂ ਆ।
ਲੱਗਾ ਬੂਟੇ ਉੱਤੇ ਆੜੂ ਆ।
ਲੱਗਾ ਬੂਟੇ ਉੱਤੇ ਆੜੂ ਆ।
11 ਲੱਖ ਨੀਲੇ ਕਾਰਡਾਂ ਨੂੰ ਇਹਨਾਂ ਫੇਰ ਦਿੱਤਾ ਝਾੜੂ ਆ। ਝਾੜੂ ਫੇਰ ਦਿੱਤਾ ਨੀਲੇ ਕਾਰਡਾਂ ਤੇ ਵੀ ਗਰੀਬ ਰੋਟੀ ਨਾ ਖਾ ਸਕੇ। ਇਸ ਕਰਕੇ ਭਾਈ ਆਪਣੀ ਸਰਕਾਰ ਲੈ ਕੇ ਆਓ, ਸ਼੍ਰੋਮਣੀ ਅਕਾਲੀ ਦਲ।
ਵੇ bhotu shah.
ਹਾਂ।
ਬਾਰੀ ਬਰਸੀ ਖੱਟਣ ਗਿਆ ਸੀ।
ਲੋ, ਬੋਲੀਆਂ ਪਾਉਣ ਲੱਗੇ ਆਂ ਸ਼੍ਰੋਮਣੀ ਅਕਾਲੀ ਦਲ ਦੀਆਂ। ਜੇ ਬੋਲੀਆਂ ਸੱਚੀਆਂ ਹੋਈਆਂ ਤਾਂ ਹੀ ਭੈਣ ਜੀ ਤਾਲੀ ਵਜਾਉਣੀ, ਨਹੀਂ ਤਾਂ ਬਿਲਕੁਲ ਨਹੀਂ ਵਜਾਉਣੀ। ਆਓ।
ਬਾਰੀ ਬਰਸੀ ਖੱਟਣ ਗਿਆ ਸੀ।
ਬਾਰੀ ਬਰਸੀ ਖੱਟਣ ਗਿਆ ਸੀ।
ਖੱਟ ਖੱਟ ਕੇ ਲਿਆਂਦੇ ਝੰਡੇ।
ਖੱਟ ਖੱਟ ਕੇ ਲਿਆਂਦੇ ਝੰਡੇ।
ਜੀ।
ਨੀ ਬਾਦਲ ਸਾਹਿਬ ਮੇਰੇ ਧੀਆਂ ਨੂੰ ਸਾਈਕਲ ਵੰਡੇ, ਨੀ ਬਾਦਲ ਸਾਹਿਬ ਮੇਰੇ ਧੀਆਂ ਨੂੰ cycle ਵੰਡੇ।
ਆਓ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਕਿੱਤੇ।
ਖੱਟ ਖੱਟ ਕੇ ਲਿਆਂਦੇ ਕਿੱਤੇ।
ਕਿੱਤੇ।
ਨੀ ਬਾਦਲ ਸਾਹਿਬ ਮੇਰੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ, ਨੀ ਬਾਦਲ ਸਾਹਿਬ ਮੇਰੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ। ਅੱਜ 7 ਸਾਲ ਹੋ ਗਏ, ਕਿਸਾਨਾਂ ਨੂੰ ਕਨੈਕਸ਼ਨ ਨਹੀਂ ਮਿਲਿਆ। ਭਾਵੇਂ 30 ਲੱਖ ਰੁਪਈਆ ਚੱਕ ਕੇ ਤੁਰੇ ਫਿਰੋ, ਟਿਊਬਵੈੱਲ ਦਾ ਕਨੈਕਸ਼ਨ ਨਹੀਂ ਮਿਲਦਾ। ਸ਼੍ਰੋਮਣੀ ਅਕਾਲੀ ਦਲ ਦੇ ਕੰਮ ਨੇ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਕਰੀਮ।
ਤੇ ਬਾਦਲ ਸਾਹਿਬ ਮੇਰੇ ਚਲਾਤੀ ਸ਼ਗਨ ਸਕੀਮ, ਨੀ ਬਾਦਲ ਸਾਹਿਬ ਮੇਰੇ ਚਲਾਤੀ ਸ਼ਗਨ ਸਕੀਮ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀਆਂ ਰੜਕਾਂ।
ਖੱਟ ਖੱਟ ਕੇ ਲਿਆਂਦੀਆਂ ਰੜਕਾਂ।
ਜੀ।
ਨੀ ਬਾਦਲ ਸਾਹਿਬ ਮੇਰੇ ਪੱਕੀਆਂ ਕਰਾਤੀਆਂ ਸੜਕਾਂ, ਨੀ ਬਾਦਲ ਸਾਹਿਬ ਮੇਰੇ ਸੋਹਣੀਆਂ ਬਣਾਤੀਆਂ ਸੜਕਾਂ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੀ ਗੱਡੀ।
ਖੱਟ ਖੱਟ ਕੇ ਲਿਆਂਦੀ ਗੱਡੀ।
ਜੀ।
ਨੀ ਬਾਦਲ ਸਾਹਿਬ ਮੇਰੇ ਖੇਡਣ ਲਾਤਾ ਕਬੱਡੀ, ਨੌਜਵਾਨਾਂ ਨੂੰ ਖੇਡਣ ਲਾਤਾ ਕਬੱਡੀ। ਇੰਨੀ ਕੁ ਹਾਜ਼ਰੀ ਸਾਡੀ ਪ੍ਰਵਾਨ ਕਰਿਓ। ਬਾਕੀ 1 ਜੂਨ ਨੂੰ ਚੇਤਾ ਰੱਖਣਾ ਹੈ, ਤੱਕੜੀ ਦਾ ਬਟਨ ਦਬਾਉਣਾ ਹੈ ਤੇ ਬੀਬਾ ਜੀ ਨੂੰ ਆਪਾਂ ਫੇਰ ਲੈ ਕੇ ਆਉਣਾ ਹੈ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਆਓ ਜੀ, ਮੱਘਰ ਸਿੰਘ ਜੀ ਭੌਰਾ ਸਾਹਿਬ, ਉਹਨਾਂ ਨੇ ਆਪਣੀ ਹਾਜ਼ਰੀਆਂ, ਢਾਡੀ ਜਥਾ ਨਾਲ ਨਾਲ ਡਿਊਟੀਆਂ ਲੱਗੀਆਂ ਹੋਈਆਂ। ਔਰ ਮੇਰੇ ਲਈ ਮਾਣ ਵਾਲੀ ਗੱਲ ਹੈ ਕਿ ਮੇਰੀ 20 ਸਾਲਾਂ ਤੋਂ ਡਿਊਟੀ ਲੱਗੀ ਹੈ, ਵੱਡੇ ਬਾਦਲ ਸਾਹਿਬ ਦੇ ਟਾਈਮ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਟੇਜਾਂ ਤੇ ਜਾ ਰਿਹਾ।
ਆ ਸਟੈਂਡ ਤੋਂ ਬਤਾ ਦੇ। ਆ ਜਾਓ ਬੇਟਾ, ਆ ਜਾਓ ਭਾਈ। ਦੂਜਾ ਵੀ ਦਿਓ।
ਹੱਸ ਕੇ ਗਿਆ। ਹੋਰ ਖਾਣੇ ਤੰਦੂਰ ਦੀਆਂ ਰੋਟੀਆਂ?